ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ ਤੇ ਇੱਥੇ 22 ਤਰੀਕ ਤੋਂ ਲੈ ਕੇ 29 ਤਰੀਕ ਤੱਕ ਲੰਗਰ ਲਗਾਇਆ ਜਾਏਗਾ।
ਚਾਰ ਸਾਹਿਬਜ਼ਾਦੇ, ਬੰਦਾ ਸਿੰਘ ਬਹਾਦਰ, ਮਾਤਾ ਗੁਜਰੀ ਜੀ, ਸਾਰੀਆਂ ਧਾਰਮਿਕ ਫਿਲਮਾਂ ਲਗਾਤਾਰ ਹੀ 8 ਤੋਂ 9 ਦਿਨ ਹੋ ਗਏ ਆ, ਡੇਲੀ ਇਹ ਵੀ ਦਿਖਾਈ ਜਾਂਦੀ ਹੈ।
ਇਹ ਤਕਰੀਬਨ 5, 5.5 ਸਾਲ ਹੋ ਗਏ ਆ ਜਿਹੜੇ ਕਿ ਇੱਥੋਂ ਬੱਸ ਸੇਵਾ ਤੇ ਲੰਗਰ ਲਗਾਇਆ ਜਾਂਦਾ।
ਤੇ ਹੁਣ ਅੱਜ ਕੇਸਰ ਵਾਲਾ ਦੁੱਧ ਵਰਤਾਇਆ ਜਾ ਰਿਹਾ ਤੇ ਟੋਸਟ ਲਗਾਏ ਆ ਤੇ ਕੱਲ ਵੀ ਕੇਸਰ ਵਾਲਾ ਦੁੱਧ ਤੇ ਟੋਸਟ ਵਰਤਾਇਆ ਜਾਏਗਾ ਜੀ।
ਇੱਥੇ ਸ਼ਿਵਰਾਤਰੀ, ਜਨਮ ਅਸ਼ਟਮੀ ਜਾਂ ਕੋਈ ਵੀ ਗੁਰਪੁਰਬ ਹੋਵੇ, ਉਹਦੇ ਯਾਤਰਾ ਦਾ ਜਾਂ ਨਗਰ ਕੀਰਤਨ ਦੇ ਅੱਗੇ ਫੁੱਲਾਂ ਦੀ ਸੇਜ ਵਿਛਾ ਕੇ ਸਵਾਗਤ ਕੀਤਾ ਜਾਂਦਾ ਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ Ludhiana ਦੇ ਘੰਟਾ ਘਰ ਇਲਾਕਾ ਕਲੋਕ ਟਾਵਰ ਦੇ ਵਿੱਚ। ਦੱਸ ਦਿੰਦੇ ਹਾਂ, ਕਲੋਕ ਟਾਵਰ ਦੇ ਕੋਲ ਮੌਜੂਦ ਹੈ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਸਾਂਝਾ ਕਰਾ ਦਿੰਦੇ ਹਾਂ ਕਿਸ ਤਰੀਕੇ ਜਿਹੜਾ ਪ੍ਰਸ਼ਾਦ ਵਰਤਾਇਆ ਜਾ ਰਿਹਾ। ਪਰ ਦੱਸ ਦਿੰਦੇ ਹਾਂ ਕਿ Baba Deep Singh Ji Foundation ਵੱਲੋਂ ਜਿਹੜਾ ਪ੍ਰਸ਼ਾਦ ਵਰਤਾਇਆ ਜਾ ਰਿਹਾ। ਸੋ ਅੱਜ 28 ਤਰੀਕ ਹੋ ਗਈ ਹੈ, ਸ਼ਹੀਦੀ ਦਿਹਾੜਾ ਸਾਡਾ ਚੱਲਦਾ ਪਿਆ। ਸੋ ਸ਼ਹੀਦੀ ਦਿਹਾੜੇ ਦਾ ਅੱਜ ਲਾਸਟ, ਅੱਜ ਆਖਰੀ ਦਿਨ ਹੈ। ਸੋ ਅੱਜ ਵਾਲੇ ਦਿਨ ਵੀ ਜਿਹੜਾ ਪ੍ਰਸ਼ਾਦ ਥਾਂ ਥਾਂ ਦੇ ਵਿੱਚ ਵਰਤਾਇਆ ਜਾ ਰਿਹਾ। ਸੋ ਗੱਲਬਾਤ ਕਰ ਲੈਂਦੇ ਹਾਂ ਕਦੋਂ ਤੋਂ ਜਿਹੜੀ ਸ਼ੁਰੂਆਤ ਕੀਤੀ ਸੀਗੀ, ਕਿੰਨੇ ਸਮਾਂ ਪਹਿਲਾਂ ਤੋਂ ਸ਼ੁਰੂਆਤ ਕੀਤੀ ਸੀਗੀ, ਕਿਉਂਕਿ 22 ਤਰੀਕ ਤੋਂ ਸ਼ੁਰੂਆਤ ਸੀਗੀ ਸ਼ਹੀਦੀ ਦਿਹਾੜੇ ਦੀ। ਸੋ ਅੱਜ 28 ਤਰੀਕ ਹੋ ਗਈ, ਅੱਜ ਲਾਸਟ ਦਿਨ ਹੈ। ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ ਤੇ ਇੱਥੇ 22 ਤਰੀਕ ਤੋਂ ਲੈ ਕੇ 29 ਤਰੀਕ ਤੱਕ ਲੰਗਰ ਲਗਾਇਆ ਜਾਏਗਾ, ਜੋ ਕਿ ਅੱਜ 28 ਤਰੀਕ ਨੂੰ ਛੁਹਾਰਿਆਂ ਵਾਲਾ ਦੁੱਧ, ਛੁਹਾਰੇ ਤੇ ਕੇਸਰ ਵਾਲਾ ਦੁੱਧ ਤੇ ਬ੍ਰੈਡ ਟੋਸਟ ਦਾ, ਨਮਕੀਨ ਬ੍ਰੈਡ ਟੋਸਟ ਦਾ ਲੰਗਰ ਲਗਾਇਆ ਗਿਆ, ਨਾਲ ਮੱਠੀਆਂ ਵੰਡੀਆਂ ਜਾਣਗੀਆਂ। ਇੱਥੇ ਹਰੇਕ ਸੰਗਰਾਂਦ ਨੂੰ ਫ੍ਰੀ ਬੱਸ ਸੇਵਾ ਦਰਬਾਰ ਸਾਹਿਬ ਭੇਜੀ ਜਾਂਦੀ ਹੈ, ਜਿਸ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਇੱਥੇ ਸ਼ਿਵਰਾਤਰੀ, ਜਨਮ ਅਸ਼ਟਮੀ ਜਾਂ ਕੋਈ ਵੀ ਗੁਰਪੁਰਬ ਹੋਵੇ, ਉਹਦੇ ਯਾਤਰਾ ਦਾ ਜਾਂ ਨਗਰ ਕੀਰਤਨ ਦੇ ਅੱਗੇ ਫੁੱਲਾਂ ਦੀ ਸੇਜ ਵਿਛਾ ਕੇ ਸਵਾਗਤ ਕੀਤਾ ਜਾਂਦਾ ਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਆ। ਤੇ ਹਰੇਕ ਦਿਨ ਨੂੰ ਇੱਥੇ ਲੰਗਰ ਲਗਾਇਆ ਜਾਂਦਾ, ਚਾਹੇ ਸ਼ਿਵਰਾਤਰੀ ਹੋਵੇ, ਜਨਮ ਅਸ਼ਟਮੀ ਹੋਵੇ ਜਾਂ ਕੋਈ ਗੁਰਪੁਰਬ ਹੋਵੇ। ਤੇ ਇੱਥੇ ਹਰੇਕ ਕੋਈ ਵੀ ਕਿਸੇ ਵੀ ਧਰਮ ਦਾ ਹੋਵੇ, ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਕਰੀਬਨ ਕਿੰਨੇ ਸਮਾਂ ਤੋਂ ਜਿਹੜਾ ਇਹ ਕਾਰਜਕ੍ਰਮ ਤੁਹਾਡੇ ਵੱਲੋਂ ਕੀਤਾ, ਸ਼ੁਰੂਆਤ ਕਦੋਂ ਕੀਤੀ ਗਈ ਹੈ?
ਇਹ ਤਕਰੀਬਨ 5, 5.5 ਸਾਲ ਹੋ ਗਏ ਆ ਜਿਹੜੇ ਕਿ ਇੱਥੋਂ ਬੱਸ ਸੇਵਾ ਤੇ ਲੰਗਰ ਲਗਾਇਆ ਜਾਂਦਾ। ਦਿਨੋਂ ਦਿਨ ਕੋਈ ਵੀ ਕਿਸੇ ਵੀ ਧਰਮ ਦੀ ਯਾਤਰਾ ਹੋਵੇ, ਉਹਦੇ ਅੱਗੇ ਫੁੱਲਾਂ ਦੀ ਸੇਜ ਵਿਛਾ ਕੇ ਸਵਾਗਤ ਕੀਤਾ ਜਾਂਦਾ ਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ।
22 ਤਰੀਕ ਨੂੰ ਸ਼ਹੀਦੀ ਦਿਹਾੜੇ ਸਾਡੇ ਸ਼ੁਰੂ ਹੁੰਦੇ ਆ ਤੇ 28 ਤਰੀਕ ਨੂੰ ਜਿਹੜਾ ਆਖਰੀ ਦਿਨ ਹੁੰਦਾ ਹੈ ਤੇ 29 ਤਰੀਕ ਤੁਸੀਂ ਕਹਿ ਰਹੇ ਹੋ ਕਿ ਲਾਸਟ ਦਿਨ ਤੋਂ ਬਾਅਦ ਵੀ ਜਿਹੜਾ ਇੱਕ ਦਿਨ ਅੱਗੇ ਅਸੀਂ ਜਿਹੜਾ ਪ੍ਰਸ਼ਾਦ ਵੰਡਦੇ, ਕਿਉਂ, ਕਾਰਨ ਇਹਦਾ?
ਇਹ 21 ਤਰੀਕ ਤੋਂ ਸ਼ੁਰੂ ਹੋਏ ਸੀਗੇ। 21 ਤਰੀਕ ਨੂੰ ਅਸੀਂ ਲਗਾ ਨਹੀਂ ਸਕੇ ਤੇ 22 ਤਰੀਕ ਨੂੰ ਲਗਾਇਆ। 22 ਤਰੀਕ ਤੋਂ ਲੈ ਕੇ ਅਸੀਂ ਜਿਹੜਾ ਇੱਕ ਦਿਨ ਮਿਸ ਹੋਇਆ, ਉਹ 29 ਤਰੀਕ ਤੱਕ ਲਗਾਵਾਂਗੇ।
ਸ਼ਹੀਦੀ ਦਿਹਾੜੇ ਕਦੋਂ ਸ਼ੁਰੂਆਤ ਹੋਈ ਹੈ?
21 ਤਰੀਕ ਨੂੰ ਸ਼ੁਰੂ ਹੋਏ, ਹਾਂਜੀ।
ਤੇ ਹੋਰ ਕੀ ਕਹਿਣਾ, ਕਿੰਨੇ ਸਮੇਂ ਤੋਂ ਜਿਹੜਾ ਹੋਰ ਕੀ ਕੀ ਕਾਰਜਕ੍ਰਮ ਜਿਹੜੇ ਤੁਹਾਡੇ ਵੱਲੋਂ ਫਾਊਂਡੇਸ਼ਨ ਵੱਲੋਂ ਕੀਤੇ ਜਾਂਦੇ?
ਇੱਥੋਂ ਸਾਡੀ ਫਾਊਂਡੇਸ਼ਨ ਵੱਲੋਂ ਹਰੇਕ ਸਮਾਜਿਕ ਕਾਰਿਆ ਕੀਤਾ ਜਾਂਦਾ, ਜ਼ਿਆਦਾਤਰ ਧਾਰਮਿਕ ਕੰਮ ਕੀਤੇ ਜਾਂਦੇ ਆ ਤੇ ਇੱਥੇ ਕਬੂਤਰਾਂ ਨੂੰ ਆਜ਼ਾਦ ਕੀਤਾ ਜਾਂਦਾ। 15 ਅਗਸਤ ਨੂੰ ਕਬੂਤਰ ਆਜ਼ਾਦ ਕਰਕੇ 15 ਅਗਸਤ ਦਿਵਸ ਮਨਾਇਆ ਜਾਂਦਾ ਤੇ ਇੱਥੇ ਜਿੰਨੇ ਵੀ ਸਟਰੀਟ ਡੌਗ ਆ, ਇਹਨਾਂ ਨੂੰ ਲੰਗਰ ਛਕਾਇਆ ਜਾਂਦਾ।
ਤੇ ਸਰ, ਸ਼ਹੀਦੀ ਦਿਹਾੜੇ ਬਾਰੇ ਲੋਕਾਂ ਨੂੰ ਕੁਝ ਦੱਸਣਾ ਚਾਹੋਗੇ ਵੀ ਸ਼ਹੀਦੀ ਦਿਹਾੜੇ, ਕਿਉਂਕਿ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹਨਾਂ ਨੂੰ ਸਿਰਫ ਫੋਨ ਦਿਖਦਾ ਹੈ, ਕਿਉਂਕਿ ਫੋਨ ਨੂੰ ਜ਼ਿਆਦਾ ਲੋਕ ਪਿਆਰ ਕਰਦੇ ਨੇ। ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ ਉਹ ਆਪਣੇ ਧਰਮ ਵੱਲ ਬਹੁਤ ਘੱਟ ਹੈਗੇ ਆ।
ਪਹਿਲਾਂ ਤਾਂ ਸ਼ਹੀਦੀ ਦਿਵਸ ਬਹੁਤ ਘੱਟ ਲੋਕ ਮਨਾਉਂਦੇ ਸੀ। ਫੋਨ ਦੇਖ ਦੇਖ ਕੇ ਹੁਣ ਹਰੇਕ ਬੰਦੇ ਨੇ, ਹਰੇਕ ਚਾਹੇ ਇੱਕ ਦਿਨ ਲਗਾਵੇ, 2 ਦਿਨ ਲਗਾਵੇ, 3 ਦਿਨ ਲਗਾਵੇ, ਲੰਗਰ ਲਗਾਉਣਾ ਸ਼ੁਰੂ ਕਰਤਾ। ਇਹ ਆਉਣ ਵਾਲੇ ਸਮੇਂ 'ਚ ਹਰੇਕ ਬੰਦਾ ਜਾਗਰੂਕ ਹੋਊਗਾ ਤੇ ਇਦਾਂ ਹੀ ਸ਼ਹੀਦੀ ਦਿਵਸ ਨੂੰ ਮਨਾਇਆ ਕਰੂਗਾ।
ਬਾਈ ਜੀ, ਕੀ ਕਹਿਣਾ ਤੁਹਾਡਾ, ਕਿਉਂਕਿ ਸੁਣਨ 'ਚ ਆਇਆ ਕਿ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਜਿਹੜਾ ਬੱਸਾਂ ਵੀ ਫਰੀਆਂ ਭੇਜੀਆਂ ਜਾਂਦੀਆਂ ਨੇ, ਤੇ ਕਿੱਥੇ ਕਿੱਥੇ ਬੱਸਾਂ ਜਿਹੜੀਆਂ ਭੇਜੀਆਂ ਜਾਂਦੀਆਂ?
ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਸਾਡੀ ਦਰਬਾਰ ਸਾਹਿਬ ਹਰ ਮਹੀਨੇ ਸੰਗਰਾਂਦ ਦੇ ਸੰਗਰਾਂਦ ਫ੍ਰੀ ਬੱਸ ਯਾਤਰਾ ਦਰਬਾਰ ਸਾਹਿਬ ਭੇਜੀ ਜਾਂਦੀ ਹੈ ਤੇ ਇਹਦੇ ਵਿੱਚ ਅਸੀਂ ਲੰਗਰ ਵੀ ਛਕਾਉਂਦੇ ਹਾਂ। ਪਹਿਲਾਂ ਇੱਥੋਂ ਦੀ ਲੰਗਰ 'ਚ ਚਾਹ ਪਾਣੀ ਪਿਲਾ ਕੇ ਇੱਥੋਂ ਦੀ ਬੱਸ ਨੂੰ ਰਵਾਨਾ ਕਰਨਾ, ਫਿਰ ਉਸ ਤੋਂ ਬਾਅਦ ਜਲੰਧਰ ਤੋਂ ਅੱਗੇ ਕਰਤਾਰਪੁਰ ਰੋਕ ਕੇ ਤੇ ਲੰਗਰ ਛਕਾਉਣਾ, ਚਾਹ ਪਿਆਣੀ ਹੈ ਤੇ ਫਿਰ ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਦੋ ਜਗ੍ਹਾ ਤੇ ਮੱਥਾ ਟਿਕਾ ਕੇ ਤੇ ਉਸ ਤੋਂ ਬਾਅਦ ਮੱਥਾ ਟਿਕਾ ਕੇ ਫਿਰ ਹਰ ਮਹੀਨੇ ਦੇ ਮਹੀਨੇ ਸਾਡੇ ਵੱਲੋਂ ਬੱਸ ਸੇਵਾ ਯਾਤਰਾ ਜਾਂਦੀ ਹੈ। ਤੇ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ ਆਪਣੇ 22 ਤਰੀਕ ਤੋਂ ਲੈ ਕੇ ਆਪਣਾ 28 ਤਰੀਕ ਤੱਕ ਸਮਾਪਤੀ ਹੈ। ਅਸੀਂ ਇੱਕ ਦਿਨ ਵੱਧ ਲਗਾ ਰਹੇ ਹਾਂ, 29 ਤਰੀਕ ਤੱਕ ਲਾ ਰਹੇ ਹਾਂ। ਤੇ ਇਸ ਦੇ ਵਿੱਚ ਅਸੀਂ 8 ਦਿਨ ਹੋ ਗਏ, ਸਾਡੀ ਮਤਲਬ ਫੈਡਰੇਸ਼ਨ ਵੱਲੋਂ ਫਿਲਮ ਵੀ ਦਿਖਾਈ ਜਾਂਦੀ ਹੈ ਸਾਰੇ ਮਤਲਬ ਪੰਜਾਬ ਸਾਰੇ ਲੋਕਾਂ ਨੂੰ ਜਾਗਰਤ ਕਰਨ ਲਈ ਕਿ ਹਾਂ ਵੀ ਚਾਰ ਸਾਹਿਬਜ਼ਾਦੇ, ਬੰਦਾ ਸਿੰਘ ਬਹਾਦਰ, ਮਾਤਾ ਗੁਜਰੀ ਜੀ, ਸਾਰੀਆਂ ਧਾਰਮਿਕ ਫਿਲਮਾਂ ਲਗਾਤਾਰ ਹੀ 8 ਤੋਂ 9 ਦਿਨ ਹੋ ਗਏ ਆ ਡੇਲੀ ਇਹ ਵੀ ਦਿਖਾਈ ਜਾਂਦੀ ਹੈ। ਤੇ ਹੁਣ ਅੱਜ ਕੇਸਰ ਵਾਲਾ ਦੁੱਧ ਵਰਤਾਇਆ ਜਾ ਰਿਹਾ ਤੇ ਟੋਸਟ ਲਗਾਏ ਆ ਤੇ ਕੱਲ ਵੀ ਕੇਸਰ ਵਾਲਾ ਦੁੱਧ ਤੇ ਟੋਸਟ ਵਰਤਾਇਆ ਜਾਏਗਾ ਜੀ।
ਬੱਸਾਂ ਇਸ ਵਾਰੀ ਵੀ ਭੇਜੀਆਂ ਗਈਆਂ ਸੀਗੀਆਂ ਦਸੰਬਰ ਦੇ ਵਿੱਚ?
ਬੱਸ ਹਰ ਮਹੀਨੇ ਜਾਂਦੀ ਹੈ ਜੀ, ਹਰ ਮਹੀਨੇ। ਹੁਣ ਆਉਣ ਵਾਲੇ ਮਹੀਨੇ ਜਿਹੜਾ ਜਨਵਰੀ ਫਿਰ ਜਾਏਗੀ ਜੀ, ਸੰਗਰਾਂਦ ਦੇ ਸੰਗਰਾਂਦ ਵਾਲੇ ਦਿਨ।
ਫ੍ਰੀ ਕੀ ਕੋਈ?
ਫ੍ਰੀ ਫ੍ਰੀ ਭਾਈ, ਬਿਲਕੁਲ ਫ੍ਰੀ ਬੱਸ ਯਾਤਰਾ ਹੈ। ਹੁਣ ਕੋਈ ਨਗਰ ਕੀਰਤਨ ਆਉਂਦਾ, ਸਾਡੀ ਫਾਊਂਡੇਸ਼ਨ ਵੱਲੋਂ ਪਾਲਕੀ ਸਾਹਿਬ ਅੱਗੇ ਪੂਰੀ ਰੋਡ ਤੇ 500 ਮੀਟਰ ਤੱਕ ਪੂਰੀ ਰੋਡ ਤੇ ਫੁੱਲਾਂ ਦੀ ਸੇਜ ਵਿਛਾ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਜਾਂਦਾ। ਤੇ ਕੋਈ ਨਗਰ ਕੀਰਤਨ ਹੋਵੇ, ਸ਼ਿਵਰਾਤਰੀ ਹੋਵੇ, ਜਨਮ ਅਸ਼ਟਮੀ ਹੋਵੇ, ਕੋਈ ਵੀ ਤਿਉਹਾਰ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ ਤੇ ਮਨਾਉਂਦੇ ਹਾਂ।
ਬਿਲਕੁਲ, ਕੀ ਮੈਸੇਜ ਹੈ ਲਾਸਟ ਲੋਕਾਂ ਵਾਸਤੇ?
ਅਸੀਂ ਜਿੰਨੇ ਵੀ ਯੂਥ ਹੈਗੇ ਆ, ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਦਾਂ ਦਾ ਕਾਰਿਆ ਕਰਨੇ ਚਾਹੀਦੇ ਆ, ਸਮਾਜਿਕ ਕਾਰਿਆ, ਸਮਾਜਿਕ ਧਾਰਮਿਕ ਕਾਰਿਆ ਕਰਨੇ ਚਾਹੀਦੇ ਆ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਬਿਲਕੁਲ, ਕਿਉਂਕਿ ਅਗਰ ਨਸ਼ੇ ਦੀ ਗੱਲ ਕਰਦੀ ਹੈ, ਜਿੱਦਾਂ ਤੁਸੀਂ ਲਾਸਟ ਮੈਸੇਜ ਦਿੱਤਾ, ਨਸ਼ਾ ਬਹੁਤ ਜ਼ਿਆਦਾ ਵਧ ਰਿਹਾ ਪੰਜਾਬ 'ਚ, ਕੀ ਕਹਿਣਾ ਇਸ ਦੌਰਾਨ, ਕਿਉਂ, ਕਾਰਨ ਕੀ ਹੈ ਸਾਡੀ ਨੌਜਵਾਨੀ ਜਿਹੜੀ ਹੈ ਉਹ ਨਸ਼ੇ ਵੱਲ ਕਿਉਂ ਜ਼ਿਆਦਾ ਜਾਏ?
ਸਾਡੀਆਂ ਜਦੋਂ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਕਹਿੰਦੇ ਨਸ਼ਾ ਬੰਦ ਕਰਾਵਾਂਗੇ, ਪਰ ਜਦੋਂ ਉਹ ਫਾਰਮ 'ਚ ਆ ਜਾਂਦੀਆਂ, ਉਸ ਤੋਂ ਬਾਅਦ ਨਸ਼ਾ ਹੋਰ ਵੱਧ ਜਾਂਦਾ। ਹਰੇਕ ਲੀਡਰ ਦਾ ਪਹਿਲਾਂ ਕੰਮ ਇਹੀ ਹੁੰਦਾ ਵੀ ਅਸੀਂ ਇਸ ਇਲਾਕੇ 'ਚ ਨਸ਼ਾ ਬੰਦ ਕਰਾਵਾਂਗੇ, ਪਰ ਬੰਦ ਕੋਈ ਨਹੀਂ ਕਰਾਂਦਾ, ਅੱਗੇ ਨਾਲੋਂ ਦੁੱਗਣਾ ਹੁੰਦਾ ਜਾ ਰਿਹਾ।
ਬਿਲਕੁਲ, ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਜਿਹੜਾ ਅੱਜ ਕੇਸ਼ਰ ਵਾਲਾ ਜਿਹੜਾ ਦੁੱਧ ਅੱਜ ਵਰਤਾਇਆ ਜਾ ਰਿਹਾ। ਸੋ ਸ਼ੁਰੂਆਤ ਜਿਹੜੀ ਹੈ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ 8 ਦਿਨ ਦਾ ਲਗਾਤਾਰ ਜਿਹੜਾ ਪ੍ਰਸ਼ਾਦ ਜਿਹੜਾ ਹਰ ਦਿਨ ਵਰਤਾਇਆ ਜਾਂਦਾ ਲਗਾਤਾਰ। ਸੋ ਬੱਸਾਂ ਵੀ ਜਿਹੜੀਆਂ ਨੇ ਉਹ ਵੀ ਜਿਹੜੀਆਂ ਭੇਜੀਆਂ ਜਾਂਦੀਆਂ ਨੇ। ਸੋ ਜਿਹੜੇ ਸੰਗਤ ਹੁੰਦੀ ਹੈ, ਸੰਗਤ ਨੂੰ ਦਰਸ਼ਨ ਕਰਨ ਵਾਸਤੇ ਸਰ ਜਿਹੜਾ ਕੀ ਕਹਿਣਾ?
ਅਸੀਂ ਸਰ ਇਹ ਸ਼ਹੀਦੀ ਦਿਹਾੜੇ ਦੇ ਵਿੱਚ ਜਿਹੜੀ ਕੀ ਆ ਚਾਹ ਤੇ ਦੁੱਧ ਦੀ ਲੰਗਰ ਦੀ ਸੇਵਾ ਵਾ, ਇਹ ਅਸੀਂ ਆਪਣੇ ਹੱਥੀਂ ਬਣਾਉਣਾ, ਨਾ ਅਸੀਂ ਇਹਦੇ ਤੇ ਕੋਈ ਹਲਵਾਈ ਲਾਣਾ, ਜਿੰਨਾ ਮਰਜ਼ੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪ ਖੁਦ ਬਣਾਉਣਾ ਵਾ, ਕਿਉਂਕਿ ਆਪਾਂ ਆਪਣੇ ਪੰਜਾਬ 'ਚ ਤੇ ਪੂਰੇ ਇੰਡੀਆ 'ਚ ਆਪਣੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ ਵਾ ਤੇ ਆਪਣੇ ਗੁਰੂਆਂ ਨੂੰ ਇਹਦੇ ਕਰਕੇ ਆਪਾਂ ਕਿਸੇ ਤੋਂ ਵੀ ਮਤਲਬ ਕੋਈ ਹਲਵਾਈ ਨਹੀਂ ਲਾਣਾ, ਕੋਈ ਕੁਛ ਨਹੀਂ ਕਰਨਾ, ਆਪਣੇ ਹੱਥੀਂ ਸੇਵਾ ਕਰਨੀ ਹੈ। ਤੇ ਆਪਣੇ ਸ਼੍ਰੀ ਗੁਰੂ ਹਰ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਸੀਗਾ ਕਿ ਜੇ ਮੈਂ ਸਿੱਖ ਕੌਮ ਦਾ ਜਿਹੜਾ ਬੂਟਾ ਲਾਇਆ ਵਾ, ਕਹਿੰਦੇ ਉਹਦੇ ਲਈ ਮੈਂ ਉਹਨੂੰ ਪਾਣੀ ਨਹੀਂ ਦਿੱਤਾ, ਮੈਂ ਆਪਣੇ ਪੁੱਤਰਾਂ ਦੇ ਲਹੂ ਨਾਲ ਸਿੰਚਿਆ, ਕਿਉਂਕਿ ਇਹ ਬੂਟਾ ਕਦੇ ਵੀ ਸੁੱਕੇਗਾ ਨਹੀਂ, ਇਹ ਹਮੇਸ਼ਾ ਸਦਾ ਹੀ ਹਰਿਆ ਭਰਿਆ ਰਹੇਗਾ।
ਬਿਲਕੁਲ। 8 ਦਿਨਾਂ ਦਾ ਲੰਗਰ ਜਿਹੜਾ ਆਪਣੇ ਹੱਥਾਂ ਨਾਲ ਬਣਾਉਂਦੇ ਹੋ, ਹਲਵਾਈ ਬਹੁਤ ਸਾਰੇ ਹੁੰਦੇ, ਕਿਉਂ ਆਪਣੇ ਹੱਥਾਂ ਨਾਲ ਹੀ ਕਿਉਂ ਬਣਾਉਣਾ ਸਹੀ ਸਮਝ?
ਇਹ ਮੈਨੂੰ ਜਦੋਂ ਤੋਂ ਆਪਾਂ ਸ਼ੁਰੂ ਕੀਤਾ 4-5 ਸਾਲ ਤੋਂ ਮੈਂ ਆਪਣੇ ਹੱਥੀਂ ਲਾ ਰਿਹਾ, ਬਸ ਵਾਹਿਗੁਰੂ ਨੇ ਆਪਣੇ ਆਪ ਹੀ ਦਿਮਾਗ 'ਚ ਲਿਆਂਦਾ ਕਿ ਇਹ ਸੇਵਾ ਆਪਣੇ ਹੱਥੀਂ ਕਰਨੀ ਹੈ ਤੇ ਆਪਣੇ ਹੱਥੀਂ ਕਰਨੀ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਜਿਹੜਾ ਫਾਊਂਡੇਸ਼ਨ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਲਗਾਤਾਰ। ਸੋ ਜਿਹੜਾ ਪ੍ਰਸ਼ਾਦ ਹੈ ਉਹ ਵਰਤਾਇਆ ਜਾਂਦਾ। ਸੋ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਕੋਈ ਹਲਵਾਈ ਨਹੀਂ ਲਗਾਉਂਦੇ, ਆਪਣੇ ਹੱਥਾਂ ਨਾਲ ਜਿਹੜਾ ਹੈ ਪ੍ਰਸ਼ਾਦ ਵਰਤਾਉਂਦੇ ਨੇ। ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਕਿਸ ਤਰੀਕੇ ਜਿਹੜਾ ਭਗਤਾਂ ਦਾ ਜਿਹੜਾ ਜਿਹੜੇ ਭਗਤ ਨੇ ਉਹਨਾਂ ਵੱਲੋਂ ਜਿਹੜਾ ਕਿਸ ਤਰੀਕੇ ਲੰਗਰ ਜਿਹੜਾ ਪ੍ਰਸ਼ਾਦ ਹੈ ਉਹ ਛਕਿਆ ਜਾਂਦਾ ਹੈ। ਸੋ ਲਗਾਤਾਰ 8 ਦਿਨਾਂ ਤੋਂ ਜਿਹੜੀ 8 ਦਿਨਾਂ ਦੀ ਲਗਾਤਾਰ ਦੀ ਜਿਹੜੀ ਸੇਵਾ ਆ ਉਹ ਦਿਨ ਪਰ ਦਿਨ ਜਿਹੜੀ ਨਿਭਾਈ ਜਾਂਦੀ ਹੈ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਸੰਜੇ ਸਤੀਆ ਨਾਲ। ਧੰਨਵਾਦ।